ਵਾਅਦੇ ਕਰਕੇ ਮੁਕਰਨ ਵਾਲੀ ਸਰਕਾਰ ਮੁਰਦਾਬਾਦ। ਇਹ ਗੁੰਗੀ ਬੋਲੀ ਸਰਕਾਰ ਮੁਰਦਾਬਾਦ।
ਸਰਕਾਰ ਨੇ ਬੇਈਮਾਨੀ ਕੀਤੀ, ਉਹ ਤੋਂ ਬਾਅਦ ਇਹ ਮੌਜੂਦਾ ਸਰਕਾਰ ਲਗਾਤਾਰ ਬੇਈਮਾਨੀ ਕਰ ਰਹੀ ਆ। ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਸੀ ਐਸ ਆਰ ਨਿਯਮਾਂ ਦੇ ਤਹਿਤ ਰੈਗੂਲਰ ਕਰਨ ਦੀ ਬਜਾਏ ਲਗਾਤਾਰ ਸੰਘਰਸ਼ ਨੂੰ ਕੁਚਲਣ ਦੇ ਰਾਹ ਦੇ ਉੱਤੇ ਤੁਰੀ ਹੋਈ ਆ। ਭੁੱਖ ਹੜਤਾਲ, ਮਰਨ ਵਰਤ ਜਿਹੜਾ ਲਗਾਤਾਰ ਚੱਲ ਰਿਹਾ।
ਇਹ ਨਿਕੰਮੀ ਸਰਕਾਰ ਮੁਰਦਾਬਾਦ। ਇਹ ਭੰਡਾਂ ਦੀ ਸਰਕਾਰ ਮੁਰਦਾਬਾਦ।
ਅਸੀਂ ਗਵਰਨਮੈਂਟ ਟੀਚਰ ਯੂਨੀਅਨ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ, ਸਿੱਖਿਆ ਮੰਤਰੀ ਪੰਜਾਬ ਨੂੰ, ਸਮੁੱਚੀ ਕੈਬਨਿਟ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਸਿਵਿਆਂ ਦੇ ਰਸਤੇ ਨਾ ਤੁਰੋ। ਜੇ ਪਹਿਲਿਆਂ ਨੇ ਮੁਲਾਜ਼ਮਾਂ ਦੇ ਨਾਲ, ਬੇਰੁਜ਼ਗਾਰਾਂ ਦੇ ਨਾਲ ਔਰ ਅਰਧ ਰੁਜ਼ਗਾਰਾਂ ਦੇ ਨਾਲ ਧੱਕਾ ਕੀਤਾ ਤਾਂ ਉਹ ਅੱਜ ਇਹ ਕੁਰਸੀ ਤੋਂ ਪਰੇ ਹੋਏ ਆ, ਤਾਂ ਤੁਹਾਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੁਝ ਭੁਗਤਣਾ ਪਏਗਾ।
ਮੀਟਿੰਗਾਂ ਦੇ ਕੇ ਭੱਜਣ ਵਾਲੀ ਸਰਕਾਰ ਮੁਰਦਾਬਾਦ। ਇਹ ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ।
ਮੇਰਾ ਨਾਮ ਹੈ ਜੀ ਹਰਵੀਰ ਸਿੰਘ, ਮੈਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਬਿਲੋਂਗ ਕਰਦਾ। ਸਾਡਾ ਮਰਨ ਵਰਤ ਜਿਹੜਾ ਹੈਗਾ ਉਹ ਪਿਛਲੇ ਦਸ ਦਿਨਾਂ ਤੋਂ ਸੰਗਰੂਰ ਚੱਲ ਰਿਹਾ ਹੈ। ਸਾਥੀ ਜੋਨੀ ਸਿੰਗਲਾ ਜੀ ਮਰਨ ਵਰਤ ਤੇ ਬੈਠੇ ਨੇ ਤੇ ਇੱਕ ਸੌ ਸਾਡਾ ਹੈਗਾ ਦਸ ਦਿਨਾਂ ਤੋਂ ਉੱਪਰ ਸਾਡੀ ਭੁੱਖ ਹੜਤਾਲ ਨੂੰ ਹੋ ਚੁੱਕਿਆ ਹੈ। ਸਾਡੀਆਂ ਜਿਹੜੀਆਂ ਡਿਮਾਂਡਸ ਹੈ ਉਹ ਇਹ ਨੇ, ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਡਾ ਇੱਕ ਰੈਗੂਲਰ ਦਾ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਜਾਰੀ ਕੀਤਾ ਸੀ ਤੇ ਸਾਡੀ ਡਿਮਾਂਡ ਹੈ ਕਿ ਉਹ ਸਾਡਾ ਇਨ ਬਿਨ ਲਾਗੂ ਕੀਤਾ ਜਾਵੇ ਤੇ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਹੈਗਾ ਉਹ ਮਰਜ ਕੀਤਾ ਜਾਵੇ। ਇਹ ਸਾਡੀਆਂ ਡਿਮਾਂਡ।
ਠੀਕ ਹੈ, ਜੇਕਰ ਨਹੀਂ ਹੁੰਦੀ ਤਾਂ ਅਗਲੀ ਰਣਨੀਤੀ?
ਅਗਲੀ ਰਣਨੀਤੀ ਸਾਡਾ ਭੁੱਖ ਮਰਨ ਵਰਤ ਹੈ ਜਿਹੜਾ ਉਹ ਸੰਗਰੂਰ ਚੱਲ ਰਿਹਾ ਹੈ। ਇਸ ਤੋਂ ਬਾਅਦ ਅਸੀਂ ਜਿਹੜੀਆਂ ਬਾਕੀ ਅ, ਉੱਥੇ ਰੈਲੀਜ਼ ਹੈ ਅ, ਸੰਗਰੂਰ, ਉਹ ਅਸੀਂ ਤਿੱਖਾ ਸੰਘਰਸ਼ ਅੱਗੇ ਹੋਰ ਵਿੱਢਾਂਗੇ।
ਜੁਸ਼ੀਲ ਤਿਵਾੜੀ, ਜਨਰਲ ਸਕੱਤਰ, ਡੈਮੋਕ੍ਰੈਟਿਕ ਟੀਚਰ ਫਰੰਟ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਸਾਡੇ ਸਾਥੀ ਨੇ ਜਿਹੜੇ ਇਹ ਕੰਪਿਊਟਰ ਅਧਿਆਪਕ, ਇਹ ਲਗਾਤਾਰ ਪਿਛਲੇ ਇੱਕ ਸੌ ਵੀਹ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ ਤੇ ਹੁਣ ਲਗਾ ਦਸ ਦਿਨਾਂ ਤੋਂ ਜਿਹੜਾ ਹੈਗਾ ਸਾਥੀ ਜੋਨੀ ਸਿੰਗਲਾ ਜੀ ਮਰਨ ਵਰਤ ਤੇ ਬੈਠੇ ਨੇ। ਪਰ ਸਰਕਾਰ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਮਸਲੇ ਨੇ, ਉਹਨਾਂ ਨੂੰ ਮੰਗ ਕੇ ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਜਿਹੜੀ ਹੈਗੀ ਆ ਹਲੇ ਨਹੀਂ ਲਾਗੂ ਕੀਤਾ ਉਹਨਾਂ ਨੇ। ਤੇ ਅਸੀਂ ਕਹਿੰਦੇ ਆ ਵੀ ਇਸ ਚੀਜ਼ ਨੂੰ ਜਿਹੜਾ ਹੈਗਾ ਲਾਗੂ ਕੀਤਾ ਜਾਵੇ। ਜਿੰਨੀ ਦੇਰ ਤੱਕ ਲਾਗੂ ਨਹੀਂ ਹੁੰਦਾ, ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਇਹਨਾਂ ਦੇ ਸਹਿਯੋਗੀ ਨਹੀਂ ਬਲਕਿ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਅੱਗੇ ਜਿਹੜਾ ਹੈਗਾ ਸਹਿਯੋਗ ਦੇ ਨਾਲ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਅੱਗੇ ਹੋ ਕੇ ਇਸ ਚੀਜ਼ ਜਿਹੜਾ ਹੈਗਾ ਇਹਨਾਂ ਦੀ ਪਿੱਠ ਤੇ ਖੜਾਂਗੇ ਔਰ ਮੂਹਰੇ ਹੋ ਕੇ ਇਸ ਚੀਜ਼ ਨੂੰ ਲੜਾਂਗੇ। ਧੰਨਵਾਦ।
ਪਹਿਲਾਂ ਤਾਂ ਆਪਣੇ ਆਪ ਸੋਚਣ ਵਾਲੀ ਗੱਲ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਸਮੁੱਚੀ ਸਰਕਾਰ, ਜਦੋਂ ਸਰਕਾਰ ਬਣੀ ਤਾਂ ਆਮ ਆਦਮੀ ਪਾਰਟੀ ਦਾ ਕਹਿਣਾ ਸੀ ਕਿ ਐਜੂਕੇਸ਼ਨ ਤੇ ਹੈਲਥ ਸਾਡੀ ਪ੍ਰਾਇਓਰਟੀ ਆ, ਤੇ ਅੱਜ ਪੋਜੀਸ਼ਨ ਇਹ ਆ ਕਿ ਤਿੰਨ ਸਾਲ ਦਾ ਸਮਾਂ ਬੀਤ ਗਿਆ, ਪੰਜਾਬ ਦੇ ਵਿੱਚ ਜਿਹੜੇ ਕੰਪਿਊਟਰ ਅਧਿਆਪਕਾਂ ਲਗਾਤਾਰ ਇਹ ਮੰਗ ਕਰ ਰਹੇ ਆ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਸੀ ਐਸ ਆਰ ਦੇ ਨਿਯਮਾਂ ਤਹਿਤ ਮਰਜ ਕੀਤਾ ਜਾਵੇ।
ਉਹਨਾਂ ਨੂੰ ਇੱਕ ਵੱਖਰੀ ਸੁਸਾਇਟੀ ਦੇ ਰਾਹੀਂ ਪਿਛਲੀ ਸਰਕਾਰ ਨੇ ਪਹਿਲਾਂ ਸ਼ੋਸ਼ਣ ਕੀਤਾ, ਹੁਣ ਲਗਾਤਾਰ ਤਿੰਨ ਸਾਲਾਂ ਤੋਂ ਇਹ ਸਰਕਾਰ ਵੀ ਸ਼ੋਸ਼ਣ ਕਰਦੀ ਆ ਰਹੀ ਆ। ਕੋਈ ਉਹਨਾਂ ਤੇ ਡੀਏ ਨਹੀਂ ਲਾਗੂ, ਪੇ ਕਮਿਸ਼ਨ ਦੀ ਰਿਪੋਰਟ ਨਹੀਂ ਲਾਗੂ। ਇਹ ਚੀਜ਼ਾਂ ਤਾਂ ਲਾਗੂ ਹੋਣਗੀਆਂ ਜੇ ਕੰਪਿਊਟਰ ਅਧਿਆਪਕਾਂ ਨੂੰ ਸੀਐਸਆਰ ਨਿਯਮਾਂ ਦੇ ਘੇਰੇ ਦੇ ਵਿੱਚ ਲਿਆਂਦਾ ਜਾਊਗਾ। ਇਸ ਕਰਕੇ ਸਾਡੀ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਦੀ ਤਰਫੋਂ ਕੋਈ ਅੱਜ ਪਹਿਲੇ ਦਿਨ ਨਹੀਂ, ਅਸੀਂ ਪਹਿਲੀ ਸਰਕਾਰ ਦੇ ਸਮੇਂ ਵੀ ਜਦੋਂ ਐਸਐਸ ਰਮਸਾ ਵਾਲੇ ਅਧਿਆਪਕਾਂ ਦੀਆਂ ਸੇਵਾਵਾਂ ਰੈਗੂਲਰ ਕੀਤੀਆਂ, ਉਹਨਾਂ ਦੀ ਤਨਖਾਹ ਕੱਟੀ ਸੀ, ਉਦੋਂ ਵੀ ਕੰਪਿਊਟਰ ਵਾਲੇ ਅਧਿਆਪਕਾਂ ਉਸ ਸਮੇਂ ਤੋਂ ਉਸ ਉਹ ਤੋਂ ਪਹਿਲਾਂ ਦੇ ਇਸ ਗੱਲ ਦੇ ਉੱਤੇ ਲੜਦੇ ਆ ਰਹੇ ਆ ਕਿ ਸਾਡੀਆਂ ਸੇਵਾਵਾਂ ਰੈਗੂਲਰ ਕੀਤੀਆਂ ਜਾਣ ਤੇ ਉਸ ਸਮੇਂ ਇਹ ਸੀਗਾ ਕਿ ਸਾਡੀ ਤਨਖਾਹ ਪ੍ਰੋਟੈਕਟ ਕਰਕੇ ਰੈਗੂਲਰ ਕੀਤਾ ਜਾਵੇ। ਉਹ ਸਰਕਾਰ ਨੇ ਬੇਈਮਾਨੀ ਕੀਤੀ, ਉਹ ਤੋਂ ਬਾਅਦ ਇਹ ਮੌਜੂਦਾ ਸਰਕਾਰ ਲਗਾਤਾਰ ਬੇਈਮਾਨੀ ਕਰ ਰਹੀ ਆ। ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਸੀਐਸਆਰ ਨਿਯਮਾਂ ਦੇ ਤਹਿਤ ਰੈਗੂਲਰ ਕਰਨ ਦੀ ਬਜਾਏ ਲਗਾਤਾਰ ਸੰਘਰਸ਼ ਨੂੰ ਕੁਚਲਣ ਦੇ ਰਾਹ ਦੇ ਉੱਤੇ ਤੁਰੀ ਹੋਈ ਆ। ਭੁੱਖ ਹੜਤਾਲ, ਮਰਨ ਵਰਤ ਜਿਹੜਾ ਲਗਾਤਾਰ ਚੱਲ ਰਿਹਾ। ਅਸੀਂ ਗਵਰਨਮੈਂਟ ਟੀਚਰ ਯੂਨੀਅਨ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ, ਸਿੱਖਿਆ ਮੰਤਰੀ ਪੰਜਾਬ ਨੂੰ, ਸਮੁੱਚੀ ਕੈਬਨਿਟ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਸਿਵਿਆਂ ਦੇ ਰਸਤੇ ਨਾ ਤੁਰੋ। ਜੇ ਪਹਿਲਿਆਂ ਨੇ ਮੁਲਾਜ਼ਮਾਂ ਦੇ ਨਾਲ, ਬੇਰੁਜ਼ਗਾਰਾਂ ਦੇ ਨਾਲ ਔਰ ਅਰਧ ਰੁਜ਼ਗਾਰਾਂ ਦੇ ਨਾਲ ਧੱਕਾ ਕੀਤਾ ਤਾਂ ਉਹ ਅੱਜ ਇਹ ਕੁਰਸੀ ਤੋਂ ਪਰੇ ਹੋਏ ਆ, ਤਾਂ ਤੁਹਾਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੁਝ ਭੁਗਤਣਾ ਪਏਗਾ।